ਹੁਸ਼ਿਆਰਪੁਰ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ 5 ਸਾਲਾਂ ਬੱਚੇ ਦਾ ਕਤਲ ਕੀਤਾ ਗਿਆ। ਇਹ ਬੱਚਾ ਜੋ ਕਿ ਬੀਤੀ ਦੁਪਹਿਰ ਕਿਡਨੈਪ ਕੀਤਾ ਗਿਆ ਸੀ। ਨਿਊ ਦੀਪ ਸਿੰਘ ਨਗਰ ਤੋਂ ਇਸ 5 ਸਾਲਾਂ ਬੱਚੇ ਨੂੰ ਅਗਵਾ ਕੀਤਾ ਗਿਆ। ਇੱਕ ਨਸ਼ੇੜੀ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ, ਜੋ ਕਿ ਸੀਸੀਟੀਵੀ ਵਿੱਚ ਵੇਖਿਆ ਜਾ ਸਕਦਾ ਸੀ ਕਿ ਇਸ ਨਸ਼ੇੜੀ ਨੇ ਆਪਣੀ ਚਿੱਟੇ ਰੰਗ ਦੀ ਐਕਟਿਵਾ ਤੇ ਬੱਚੇ ਨੂੰ ਬਿਠਾਇਆ ਹੈ ਤੇ ਇਲਾਕੇ ਦੇ ਵਿੱਚੋਂ ਨਿਕਲਦਾ ਹੋਇਆ ਉਹ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਮਾਤਾ-ਪਿਤਾ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਅਸਲ ਦੇ ਵਿੱਚ ਇਹ ਦੋਹੇ ਭੈਣ ਭਰਾ ਗੁਰੂ ਘਰ ਮੱਥਾ ਟੇਕਣ ਗਏ ਸੀ, ਪਰ ਜਦ ਵਾਪਸ ਆ ਰਹੇ ਸੀ ਤੇ ਸਿਰਫ ਇਕੱਲੀ ਭੈਣ ਹੀ ਘਰੇ ਪਹੁੰਚਦੀ ਹੈ ਤੇ ਬਾਅਦ ਦੇ ਵਿੱਚ ਪਰਿਵਾਰ ਦੇ ਵੱਲੋਂ ਬੱਚੇ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਬੱਚਾ ਨਹੀਂ ਲੱਭਦਾ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਨਸ਼ੇੜੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ। ਉਸ ਦੇ ਕੋਲੋਂ ਪੁੱਛਗਿੱਛ ਕੀਤੀ ਗਈ, ਪਰ ਬੱਚੇ ਸੰਬੰਧੀ ਉਸਨੇ ਕੋਈ ਜਾਣਕਾਰੀ ਨਹੀਂ ਦਿੱਤੀ। ਪਰ ਪੁਲਿਸ ਲਗਾਤਾਰ ਜਾਂਚ ਕਰਦੀ ਰਹੀ ਹੈ ਤੇ ਹੁਣ ਪੁਲਿਸ ਨੇ ਰਹੀਮਪੁਰ ਸਥਿਤ ਸ਼ਮਸ਼ਾਨ ਘਾਟ ਦੇ ਵਿੱਚ ਇਸ 5 ਸਾਲਾਂ ਬੱਚੇ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ। ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਕਿ ਬੀਤੀ ਦੁਪਹਿਰ 4 ਵਜੇ ਦਾ ਇਹ ਬੱਚਾ ਲਾਪਤਾ ਸੀ, ਇਸ ਨੂੰ ਅਗਵਾ ਕਰ ਲਿਆ ਗਿਆ ਸੀ ਤੇ ਅੱਜ ਇੱਕ ਦਿਨ ਬੀਤਣ ਮਗਰੋਂ ਇਸ ਬੱਚੇ ਦੀ ਜੋ ਮ੍ਰਿਤਕ ਦੇਹ ਹੈ ਉਹ ਸ਼ਮਸ਼ਾਨ ਘਾਟ ਦੇ ਵਿੱਚ ਮਿਲੀ ਹੈ, ਜਿਸ ਨੂੰ ਵੇਖ ਕੇ ਪੂਰਾ ਪਰਿਵਾਰ ਭੁੱਬਾ ਮਾਰ ਰੋ ਰਿਹਾ ਹੈ। ਇਹ ਦੋਹੇ ਭੈਣ ਭਰਾ ਮੱਥਾ ਟੇਕਣ ਗੁਰੂ ਘਰ ਗਏ ਸੀ, ਪਰ ਰਸਤੇ 'ਚ ਆਉਂਦੇ ਸਮੇਂ 5 ਸਾਲਾਂ ਦੇ ਇਸ ਜਵਾਕ ਨੂੰ ਅਗਵਾ ਕਰ ਲਿਆ ਜਾਂਦਾ ਹੈ, ਕਿਡਨੈਪ ਕਰ ਲਿਆ ਜਾਂਦਾ ਹੈ।